ਹੁਣ ਰਸ ਕਦੋਂ ਮਿਲਦਾ ਹੈ? ਬੇਨਤੀ ਕਰੀਏ ਕਿ ਜਦੋਂ ਭੌਰਾ ਇੱਕੋ ਹੀ ਵਾਸ਼ਨਾ ਦੇ ਨਾਲ ਕਮਲ ਦੇ ਫੁੱਲ ਤੇ ਜਾਂ ਗੁਲਾਬ ਦੇ ਫੁੱਲ ਤੇ ਬੈਠਾ ਹੈ, ਉਹ ਸਿਰਫ ਰਸ ਦੇ ਵਾਸਤੇ ਬੈਠਾ, ਉਹਦੀ ਦੂਜੀ ਕੋਈ ਇੱਛਾ ਨਹੀਂ ਉੱਥੇ ਆਉਣ ਦੀ। ਕੋਈ ਇੱਛਾ ਹੈ ਉਹਦੀ? ਕੋਈ ਇੱਛਾ ਨਹੀਂ। ਸਿਰਫ ਉਸ ਸਾਰੇ ਦਰਖਤਾਂ ਜਿੰਨੀ 21 ਲੱਖ ਬਨਸਪਤੀ ਆ, ਉਹਨੇ ਸਾਰੀ ਛੱਡ ਦਿੱਤੀ ਆ, ਇੱਕ ਕਿਹਦੇ ਤੇ ਆ ਕੇ ਬੈਠਾ ਹੈ? ਕਮਲ ਦੇ ਫੁੱਲ ਤੇ। ਉਹਨੂੰ ਪਤਾ ਲੱਗ ਗਿਆ ਕਿ ਮੇਰਾ ਰਸ ਇੱਥੇ ਹੀ ਹੈ। ਉਹਨੇ ਕਿਸੇ ਵੱਲ ਧਿਆਨ ਨਹੀਂ ਕੀਤਾ। ਹੰਸ ਲਾ ਲਓ, ਦੁਨੀਆ ਦੀਆਂ ਸਾਰੀਆਂ ਨਹਿਰਾਂ, ਨਦੀਆਂ, ਦਰਿਆ, ਛੱਪੜ, ਟੋਭੇ, ਜੋ ਤਲਾਅ ਸਭ ਕੁਛ ਛੱਡ ਕੇ ਉਹ ਮਾਨ ਸਰੋਵਰ ਤੇ ਜਾਏਗਾ, ਸਾਗਰ ਤੇ ਜਾਏਗਾ, ਕਿਤੇ ਨਹੀਂ ਉਹ ਰੁਕੇਗਾ। ਉਹਦੀ ਖੁਰਾਕ ਉੱਥੇ ਹੈ ਕਿ ਇੱਥੋਂ ਹੀਰੇ ਮੋਤੀ ਲੱਭਣੇ ਹਨ। ਇਸੇ ਤਰ੍ਹਾਂ ਆਪਾਂ ਨੇ ਜੋ ਰਸ ਲੈਣਾ ਹੈ ਤੇ ਫਿਰ ਉਸ ਦੇ ਉੱਤੇ ਬੈਠਣਾ ਪੈਣਾ ਹੈ, ਤੇ ਬੈਠਣ ਦਾ ਅਰਥ ਹੈ ਕਿ ਸੁਰਤ ਦਾ ਸ਼ਬਦ ਵਿੱਚ ਬਹਿਣਾ। ਸੁਰਤ ਕੀ ਹੈ? ਭੌਰਾ ਹੈ। ਤੇ ਬਹਿਣਾ ਕਿਹਦੇ ਵਿੱਚ ਹੈ? ਉਹ ਕਮਲ ਦੇ ਫੁੱਲ ਰੂਪ, ਜਿੱਦਾਂ ਗੁਰੂ ਦੇ ਚਰਨਾਂ ਨੂੰ ਵੀ ਚਰਨ ਕਮਲ ਕਿਹਾ ਜਾਂਦਾ ਹੈ। ਕਿ ਮਨ ਜਿੰਨਾ ਚਿਰ ਤੁਹਾਡੀ ਸੁਰਤ, ਤੁਹਾਡਾ ਮਨ ਜਿੰਨਾ ਚਿਰ ਉਸ ਸ਼ਬਦ ਦੇ ਵਿੱਚ ਬੈਠਾ ਹੀ ਨਹੀਂ ਹੈ, ਤੇ ਬਾਣੀ ਕਾਹਦੇ ਲਈ ਕਰਨੀ ਹੈ? ਕਿ ਉਹਦੇ ਵਿੱਚ ਬੈਠ ਕੇ ਉਹਦੇ ਵਿੱਚੋਂ ਰਸ ਲੈਣ ਲਈ। ਤੇ ਰਸ ਤਾਂ ਚੂਸਣਾ ਹੈ। ਜਿਸ ਵੇਲੇ ਕੋਈ ਵੀ ਇੱਕ ਬੱਚਾ ਹੀ ਮਾਂ ਦਾ ਦੁੱਧ ਚੂਸਦਾ ਹੋਊ, ਇੱਕ ਕੱਟਾ ਹੀ ਮੱਝ ਦਾ ਦੁੱਧ ਹੈ ਨਾ, ਬੱਸਾ ਗਊ ਦਾ ਪੀਂਦਾ, ਉਹ ਸਭ ਉਹਨੂੰ ਫੜ ਫੜ ਕੇ ਵੀ ਹਟਾਉਂਦੇ ਆ ਤੇ ਉਹ ਰੱਸਾ ਛਡਾ ਕੇ ਥੱਲੇ ਨੂੰ ਜਾਏਗਾ। ਜੋ ਕਿਰਿਆ ਹੈ ਕੀ ਹੈ, ਉਹਨੂੰ ਆਪਾਂ ਖਿੱਚ ਕੇ ਕਰਦੇ ਨਾ ਪਿੱਛੇ, ਉਹ ਫਿਰ ਭੱਜ ਕੇ ਉਹਦੇ ਥੱਲੇ ਨੂੰ ਜਾਂਦਾ। ਬੋਲੋ, ਉਹਨੂੰ ਰਸ ਆ ਰਿਹਾ ਹੈ, ਉਹਦੀ ਖੁਰਾਕ ਹੀ ਉਹ ਆ, ਹੈ ਨਾ ਜੀ। ਔਰ ਵੀ ਕਿੰਨੇ ਡੰਗਰ ਹੁੰਦੇ ਨੇ, ਉਹ ਸਿੱਧਾ ਹੀ ਆਪਣੀ ਮਾਂ ਦੇ ਥੱਲੇ ਜਾਏਗਾ। ਬੋਲੋ, ਜਿੱਥੇ ਰਸ ਮਿਲਣਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਸਮਝਾਇਆ ਹੈ ਸਾਨੂੰ, ਇੱਕ ਪੜ੍ਹੇ ਸੁਣੇ ਗਾਵੇ, ਪ੍ਰਭਾਤੇ ਕਰੇ ਇਸ਼ਨਾਨ, ਇਸ਼ਨਾਨ ਕਰੇ ਸੁਧ ਮਨ, ਗੁਰ ਪੂਜਾ ਬਿਧ ਸਹਿਤ। ਹੁਣ ਵਿਧੀ ਕੀ ਹੈ ਉਹ ਤੁਹਾਨੂੰ ਥੋੜ੍ਹੀ ਦੱਸ ਵੀ ਦਿੱਤੀ ਹੈ, ਤੇ ਉਹਨੂੰ ਇੰਨਾ ਹੀ ਲਾ ਲਓ ਕਿ ਗੁਰ ਕੀ ਮੂਰਤ ਮਨ ਮੇ ਧਿਆਨ। ਗੁਰ ਕੀ ਮੂਰਤ ਗੁਰ ਸ਼ਬਦ ਹੈ। ਗੁਰੂ ਦੀ ਮੂਰਤ ਕੀ? ਗੁਰੂ ਦਾ ਸ਼ਬਦ ਗੁਰੂ ਦੀ ਮੂਰਤ ਹੈ। ਤੇ ਉਸ ਸ਼ਬਦ ਦੇ ਵਿੱਚ ਕਿਸ ਨੇ ਬਹਿਣਾ ਹੈ? ਤੁਹਾਡੀ ਸੁਰਤ ਨੇ ਬਹਿਣਾ ਹੈ। ਤੇ ਸੁਰਤ ਸ਼ਬਦ ਦੇ ਵਿੱਚ ਉਦੋਂ ਹੀ ਬੈਠੀ ਹੈ ਕਿ ਜਦੋਂ ਉਹਨੂੰ ਬਾਕੀ ਸਭ ਕੁਝ ਭੁੱਲ ਗਿਆ ਹੈ।
ਸਰੀਰ ਵੀ ਆਪਣਾ ਭੁੱਲ ਬੈਠਾ ਹੈ। ਤੋ ਪ੍ਰਭਾਤੇ ਕਰੇ ਇਸ਼ਨਾਨ, ਇਸ਼ਨਾਨ ਕਰੇ ਸੁਧ ਮਨ, ਗੁਰ ਪੂਜਾ ਬਿਧ। ਵਿਧਾਨ ਇੱਥੋਂ ਹੋ ਗਿਆ ਸ਼ੁਰੂ ਕਿ ਪਹਿਲੇ ਗੁਰ ਕੇ ਚਰਨ ਹਿਰਦੇ ਲੈ ਧਾਰੋ, ਗੁਰ ਪਾਰ ਬ੍ਰਹਮ ਸਦਾ ਨਮਸਕਾਰੋ। ਵਿਧਾਨ ਹੈ ਨਾ। ਗੁਰ ਕੀ ਮੂਰਤ ਮਨ ਮੇ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਤੋ ਪਾਤਸ਼ਾਹ ਸਮਝਾ ਰਹੇ ਨੇ ਕਿ ਗੁਰ ਪੂਜਾ ਪੂਰੀ ਵਿਧੀ ਦੇ ਨਾਲ ਕਰੋ ਕਿ ਵਿਧੀ ਕੀ ਚੀਜ਼ ਹੈ ਤੇ ਮੈਂ ਕਿੱਥੇ ਇਸ ਸੁਰਤ ਨੂੰ ਖੜਨਾ ਹੈ ਤੇ ਕੀ ਕੁਛ ਮੈਂ ਛੱਡਣਾ ਹੈ ਤੇ ਕੀ ਕੁਝ ਭੁੱਲ ਬਹਿਣਾ ਹੈ। ਇਹਦੇ ਵਾਸਤੇ ਪਹਿਲੇ ਮੈਂ ਪੂਰਨ ਗੁਰੂ ਦੇ ਚਰਨਾਂ 'ਚ ਮੱਥਾ ਰਗੜ ਕੇ ਹੀ ਬੈਠਾ ਮੈਂ ਕਿ ਪਾਤਸ਼ਾਹ ਇਸ ਤਰ੍ਹਾਂ ਦੇ ਨਾਲ ਹੀ ਮੈਂ ਬੈਠਾ ਤਾਂ ਕਿ ਮੇਰੀ ਸੁਰਤ ਜਿੱਥੇ ਰਸ ਹੈ ਉੱਥੇ ਪਹੁੰਚ ਜਾਵੇ। ਰਸ ਹੈ, ਰਸ ਮਿਲੇਗਾ। ਜਿਸ ਦਿਨ ਰਸ ਮਿਲ ਗਿਆ ਹੈ ਉਸ ਦਿਨ ਸਮਝ ਲਓ ਕਿ ਜੋ ਤੇਰਾ ਸਰੂਪ ਬਣਨਾ ਸੀ ਉਹ ਬਣਨਾ ਸ਼ੁਰੂ ਹੋ ਗਿਆ। 17ਵੀਂ ਅਸ਼ਟਪਦੀ ਪੜ੍ਹੋ। ਚਰਨ ਸਤ ਸਤ ਪਰਸ਼ਨਹਾਰ, ਪੂਜਾ ਸਤ ਸਤ ਸੇਵਦਾਰ। ਗੁਰੂ ਦੇ ਚਰਨ ਕਮਲ ਸੱਚੇ ਨੇ ਤੇ ਜਿਸ ਨੇ ਇਹਨਾਂ ਚਰਨਾਂ ਨੂੰ ਸਪਰਸ਼ ਕੀਤਾ ਉਹ ਵੀ ਸੱਚਾ ਹੋ ਗਿਆ ਏ। ਗੁਰੂ ਦੀ ਪੂਜਾ ਸੱਚੀ ਹੈ ਤੇ ਜਿਹਨੇ ਪੂਜਾ ਕਰ ਲਈ, ਗੁਰੂ ਨੂੰ ਪੂਜਨ ਕਰ ਲਿਆ ਕਿ ਗੁਰੂ ਤੱਕ ਪਹੁੰਚ ਗਿਆ ਹੈ, ਗੁਰੂ ਤੱਕ ਸੁਰਤ ਚਲੀ ਗਈ ਹੈ, ਤਾਂ ਉਹਦੀ ਪੂਜਾ ਸਫਲੀ ਹੋ ਗਈ ਹੈ। ਪੂਜਾ ਸਤ ਸਤ ਸੇਵਦਾਰ, ਦਰਸ਼ਨ ਸਤ ਸਤ ਪੇਖਣਹਾਰ, ਨਾਮ ਸਤ ਸਤ ਧਿਆਵਨਹਾਰ। ਜਿਸ ਦਿਨ ਤੁਹਾਡੇ ਅੰਦਰੋਂ ਦੁਨੀਆ ਦੀਆਂ ਖਾਹਿਸ਼ਾਂ ਬੁਰਿਆਈਆਂ ਮੁੱਕ ਜਾਣਗੀਆਂ, ਸਿਰਫ ਅੰਦਰੋਂ ਸੱਚੇ ਨਾਮ ਦੀ ਆਵਾਜ਼ ਹੀ ਆ ਰਹੀ ਹੈ, ਇਹਦਾ ਮਤਲਬ ਫਲ ਮਿਲ ਗਿਆ ਹੈ ਤੁਹਾਨੂੰ। ਪੂਜਾ ਠੀਕ ਹੈ ਨਾ ਜੀ। ਕੋਟ ਪਟਜਾਰੀ ਕਰਤੇ ਪੂਜਾ, ਇੱਕ ਨਹੀਂ ਇਹੋ ਜਿਹੇ ਕਰੋੜਾਂ ਨੇ ਪਾਤਸ਼ਾਹ ਕਹਿੰਦੇ ਜਿਹੜੇ ਕਿ ਇਸ ਤਰ੍ਹਾਂ ਦੇ ਨਾਲ ਉਸ ਅਕਾਲ ਪੁਰਖ ਦਾ ਪੂਜਨ ਕਰ ਰਹੇ ਹਨ ਤੇ ਅਸੀਂ ਉਹਨਾਂ ਦੀ ਕਰੋੜਾਂ ਦੀ ਗਿਣਤੀ 'ਚ ਵੀ ਨਹੀਂ ਆ ਰਹੇ ਹਾਂ। ਠੀਕ ਹੈ ਨਾ ਜੀ। ਕੋਟ ਪੁਜਾਰੀ ਕਰਤੇ ਪੂਜਾ, ਇੱਕ ਨਹੀਂ ਕਰ ਰਹੇ ਆ, ਕਿਤਨੇ ਕੁ ਕਰ ਰਹੇ ਨੇ, ਕਿਹਾ ਹੀ ਨਹੀਂ ਜਾ ਸਕਦਾ ਹੈ।